ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਅੱਜ ਗੱਜਦਾ ਦੇਖ ਦੋਸਾਂਝਾਂ ਵਾਲਾ, ਹੁਣ ਫੜ ਲਈਂ ਲੱਤਾਂ ਭੂੰਡ ਦੀਆਂ। ਆ ਪੰਜਾਬੀ ਆ ਗਏ। ਲੈ ਬਈ, ਆਹ ਸਲੋਗਨ ਜਿਹੜਾ ਪੰਜਾਬੀ ਆ ਗਏ ਓਏ, ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਤਾ ਇੱਕ ਵਾਰੀ ਤਾਂ। ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਹੈ ਕੋਚੇਲਾ, ਉੱਥੇ ਵੀ ਇਹ ਬੋਲਿਆ, ਪੰਜਾਬੀ ਆ ਗਏ ਓਏ, ਰਾਈਟ? ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ, ਬੜੇ ਬੰਦਿਆਂ ਨੇ ਜ਼ੋਰ ਲਾਇਆ ਯਾਰ। ਕਈ ਬੰਦੇ ਬਾਹਰਲੇ ਸੀ, ਪਰ ਕਈ ਵਿੱਚੋਂ ਪੰਜਾਬੀ ਵੀ ਸੀ। ਨਹੀਂ, ਮੈਨੂੰ ਦੁੱਖ ਵੀ ਨਹੀਂ ਹੋਇਆ, ਮੈਨੂੰ ਹੈਰਾਨੀ ਵੀ ਨਹੀਂ ਹੋਈ, ਕੋਈ ਪਰੇਸ਼ਾਨੀ ਨਹੀਂ ਹੋਈ। ਇਹ ਇਦਾਂ ਹੁੰਦਾ ਹੀ ਹੈ। ਅੱਜ ਦਾ ਇਹ ਜਿਹੜਾ ਸ਼ੋਅ ਹੈ, ਅੱਜ ਦਾ ਜਿਹੜਾ ਕਨਸਰਟ ਹੈ, ਇਹ ਜਿਹੜਾ ਸਾਡਾ ਮੁੰਡਾ ਨਵਾਂ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਕੇਸ਼, ਉਹਦੇ ਨਾਮ ਹੈ। ਅੱਛਾ, ਕਿਉਂ ਉਹਦੇ ਨਾਮ ਹੈ ਪਤਾ? ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਜੋ ਵੀ ਜ਼ਿੰਦਗੀ 'ਚ ਸੋਚੋਗੇ, ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ, ਤਾਂ ਉਹ ਬਣ ਕੇ ਹਟਿਆ। ਮੁਸੀਬਤਾਂ ਆਉਣਗੀਆਂ, ਮੈਨੂੰ ਤਾਂ ਰੋਜ਼ ਹੀ ਆਉਂਦੀਆਂ, ਪਰ ਕਿੱਥੇ। ਉਹ ਇੱਕ ਫਿਲਮ ਦੇਖੀ ਤੁਸੀਂ, ਪੁਸ਼ਪਾ? ਪੁਸ਼ਪਾ ਦੇਖੀ ਤੁਸੀਂ? ਮੈਂ ਪਹਿਲੇ ਵਾਲੀ ਦੇਖੀ, ਵਧੀਆ ਫਿਲਮ ਸੀ, ਘੈਂਟ ਫਿਲਮ ਸੀ, ਵਧੀਆ ਸੀ। ਆ ਦੂਜੀ ਨਹੀਂ ਦੇਖੀ, ਪਹਿਲੀ ਦੇਖੀ ਹੈ। ਉਹਦੇ 'ਚ ਇੱਕ ਡਾਇਲੌਗ ਆ ਨਾ, ਬੜਾ ਮਸ਼ਹੂਰ ਡਾਇਲੌਗ ਹੈ। ਕੀ ਹੈ? ਝੁਕੇਗਾ ਨਹੀਂ ਸਾਲਾ ਹੈ। Okay, okay. ਅੱਛਾ, ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲਿਓ ਜੀਜਾ ਝੁਕ ਜਾਏਗਾ? ਕੈਸੀਆਂ ਗੱਲਾਂ ਕਰਦੇ ਯਾਰ ਇਹ। ਉਹ ਮੈਨੂੰ 22-23 ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ। ਤੁਸੀਂ ਦੇਖੋ ਤਾਂ ਸਹੀ, ਮੂਹਰੇ ਖੜਾ ਕੌਣ ਆ, ਦੋਸਾਂਝਾਂ ਵਾਲਾ ਬੁੱਗੇ। ਤੁਸੀਂ ਜਿੰਨਾ ਮਜ਼ਾ ਕਰਨ ਆਏ ਨਾ, ਆਈ ਪ੍ਰੋਮਿਸ ਗਾਇਜ਼, ਤੁਸੀਂ ਜਿੰਨਾ ਮਜ਼ਾ ਕਰਨ ਆਏ ਆ, ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਊਗੀ। ਯਾ, ਚੱਕ ਦਿਓ।